ਦੋਸਤੋ, ਆਪਾਂ ਖੜੇ ਹਾਂ ਰਸਵੰਤਾ ਮਿਲਕ ਡੈਰੀ ਤੇ। ਰਸਵੰਤਾ ਮਿਲਕ ਡੈਰੀ ਦਾ ਮੇਨ ਕੰਮ ਤਾਂ ਦੁੱਧ ਦਾ, ਪਨੀਰ, ਘਿਓ, ਦੇਸੀ ਘਿਓ ਦਾ ਸੀ, ਲੇਕਿਨ ਇਸ ਵਾਰ ਇਹਨਾਂ ਨੇ ਇੱਕ ਕੰਮ ਹੋਰ ਅਪਣਾਇਆ ਹੈ ਹਲਵਾਈ ਦਾ, ਜਿਸ ਦੇ ਵਿੱਚ ਇਹ ਦੇਸੀ ਘਿਓ ਦੇ ਵਿੱਚ ਮ- ਮਠਾਈਆਂ ਤਿਆਰ ਕਰਕੇ ਅੱਜ ਦੀਵਾਲੀ ਦੇ ਉੱਤੇ ਇਹਨਾਂ ਨੇ ਸਟਾਲ ਲਗਾਈ। ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਮਾਲਕ ਨਾਲ। ਹਾਂਜੀ ਬਾਊ ਜੀ, ਕੀ ਨਾਮ ਹੈ ਤੁਹਾਡਾ ਜੀ?
ਸਾਡਾ ਪਾਰ ਸਾਹਿਬ, ਮੇਰਾ ਨਾਮ ਸਤੀਸ਼ ਕੁਮਾਰ ਹੈ ਸਾਡਾ।
ਤੁਸੀਂ ਅੱਜ ਇਹ ਦੇਸੀ ਘਿਓ ਦੀਆਂ ਮਠਾਈਆਂ ਜੋ ਲਾਈਆਂ ਨੇ, ਕਿਵੇਂ ਤੁਹਾਡੇ ਮਨ ਚ ਆਇਆ? ਤੁਹਾਡਾ ਕੰਮ ਤਾਂ ਡੈਰੀ ਦਾ ਸੀਗਾ ਤੇ ਤੁਸੀਂ ਹਲਵਾਈ ਦਾ ਕਿਵੇਂ ਕਰ ਲੈਣਾ?
ਬਸ ਉਰੇ ਕੋਈ ਵਧੀਆ ਹੈ ਹੀ ਨਹੀਂ ਸੀ ਦੇਸੀ ਘਿਓ ਦੀਆਂ ਜਲੇਬੀਆਂ ਬਣਾਉਣ ਵਾਲਾ ਜਾਂ ਘੱਟ ਮਿੱਠੇ ਵਾਲਾ ਇੱਥੇ। ਬਸ ਤੁਹਾਨੂੰ ਪਤਾ ਹੀ ਹੈ, ਅੰਨੀ ਨੂੰ ਬੋਲਾ ਘੜੀਸੀ ਫਿਰਦਾ ਹੈ।
ਕੀ ਕੀ ਖਾਸ ਬਣਾ ਰਹੇ ਹੋ ਤੁਸੀਂ?
ਦੇਸੀ ਘਿਓ ਦੀ ਜਲੇਬੀ।
ਹੋਰ?
ਗੁਲਾਬ ਜਾਮਣ, ਘੱਟ ਮਿੱਠੇ ਵਾਲੀ ਬਰਫੀ, ਬਿਲਕੁਲ ਘੱਟ ਮਿੱਠੇ ਵਾਲੀ ਬਰਫੀ, ਮਿਲਕ ਕੇਕ ਤੇ ਹੋਰ ਵੀ ਬਹੁਤ ਆਈਟਮਾਂ ਨੇਗੀਆਂ ਜੀ।
ਕਿਸ ਤਰ੍ਹਾਂ ਦੇ ਰੇਟ ਕੇ ਜਲੇਬੀ ਦੇ ਜੋ ਦੇਸੀ ਘਿਓ ਬਣਾ ਰਹੇ, ਕਿਸ ਤਰ੍ਹਾਂ ਰੇਟ ਰੱਖਿਆ ਇਸਦਾ?
ਦੇਸੀ ਘਿਓ ਦੀ ਜਲੇਬੀ ਚਾਰ ਸੌ ਰੁਪਏ, ਦੂਜੀ ਇੱਕ ਸੌ ਅੱਸੀ ਰੁਪਏ।
ਕੀ ਕਹੋਗੇ, ਲੋਕ ਦੀਵਾਲੀ ਦਾ ਸੌਦਾ ਲੈਣ ਤੁਹਾਡੇ ਕੋਲ ਕਿਉਂ ਆਣ ਲੈਣ ਜੀ?
ਆ ਕੇ ਪਹਿਲਾਂ ਦੇਖ ਲੈਣ, ਜੇ ਕੁਆਲਿਟੀ ਵਧੀਆ ਲੱਗੂਗੀ ਫਿਰ ਅਗਲਾ ਆਪਣੇ ਆਪ ਹੀ ਕਹੂਗਾ ਦੋ ਦੀ ਥਾਂ ਤੇ ਚਾਰ ਪਾ ਦੇ।
ਤੁਸੀਂ ਇਹ ਹੁਣ ਕੰਮ ਚਲਾਇਆ ਹੈ, ਇਹ ਰੈਗੂਲਰ ਚੱਲਣਾ ਹੈ ਬਸ ਦੀਵਾਲੀ ਤੱਕ ਹੀ ਹੈ ਜੀ?
ਰੈਗੂਲਰ ਰੈਗੂਲਰ ਚੱਲੂਗਾ ਜੀ ਹੁਣ ਤਾਂ।
ਹਲਵਾਈ ਦਾ ਕੰਮ ਤੁਸੀਂ ਰੈਗੂਲਰ ਕਰੋ?
ਹਾਂ, ਰੈਗੂਲਰ ਚੱਲੂਗਾ ਜੀ।
ਕੀ ਕਹੋਗੇ ਲੋਕਾਂ ਨੂੰ, ਤੁਹਾਡੇ ਕੋਲ ਮਠਾਈ ਕਿਉਂ ਲੈਣ ਆਉਣ ਜੀ ਰੈਗੂਲਰ?
ਸਾਡੀ ਸਾਫ ਸੁਥਰਾ ਦੇਖ ਕੇ, ਸਾਫ ਸੁਥਰਾ ਤੇ ਪਿਓਰ ਕੁਆਲਿਟੀ, ਸੌ ਪਰਸੈਂਟ ਪਿਓਰ ਕੁਆਲਿਟੀ।
ਬਿਲਕੁਲ ਜੀ, ਸੌ ਪਰਸੈਂਟ ਪਿਓਰ ਕੁਆਲਿਟੀ ਇਹਨਾਂ ਦੇ ਮਿਲ ਰਹੀ ਹੈ ਦੇਸੀ ਘਿਓ ਦੀਆਂ ਜਲੇਬੀਆਂ ਨੇ। ਆਪਾਂ ਅੱਗੇ ਗੱਲ ਚੱਲਦੇ ਆ ਤੇ ਭਾਈ ਸਾਹਿਬ ਹੋਰ ਬੈਠੇ ਨੇਗੇ, ਆਪਾਂ ਗੱਲ ਕਰਦੇ ਆ। ਇੱਥੇ ਭਾਈ ਸਾਹਿਬ ਖੜੇ ਨੇ ਜੋ ਇੱਥੇ ਉਹਨਾਂ ਦੀ ਮਠਾਈ ਲੈ ਕੇ ਜਾ, ਆਪਾਂ ਇਹਨਾਂ ਨੂੰ ਪੁੱਛਦਾ। ਭਾਈ ਸਾਹਿਬ, ਕੀ ਕਹੋਗੇ, ਇਹਨਾਂ ਦੀ ਮਠਾਈ ਲੈਣ ਤੁਸੀਂ ਸਪੈਸ਼ਲ ਕਿਉਂ ਆਏ ਜੀ?
ਕਿਉਂਕਿ ਮਿੱਠਾ ਘੱਟ, ਪਿਓਰ ਚੀਜ਼, ਵਧੀਆ ਹੱਥ ਦੀ ਬਣਾਈ ਹੋਈ।
ਕੀ ਅਹ, ਜਿਵੇਂ ਕਹਿ ਰਹੇ ਨੇ ਦੇਸੀ ਘਿਓ ਜਲੇਬੀ, ਕਿਵੇਂ ਲੱਗਿਆ ਤੁਹਾਨੂੰ ਇਹਦਾ ਟੇਸਟ?
ਬਹੁਤ ਵਧੀਆ ਟੇਸਟ।
ਲੈਤੇ ਤੁਸੀਂ ਘਰੋਂ ਜਲੇਬੀ?
ਹਾਂਜੀ ਹਾਂਜੀ।
ਹੋਰ ਕੀ ਲੈ ਕੇ ਚੱਲੇ ਹੋ?
ਡੱਬੇ ਲੈ ਕੇ ਜਾ ਰਹੇ ਹਾਂ।
ਕੀ ਕਹੋਗੇ ਪਬਲਿਕ ਨੂੰ, ਕੀ ਕਹੋਗੇ ਲੋਕਾਂ ਨੂੰ, ਕੀ ਕਹੋਗੇ ਜਨੇ ਤੁਹਾਡੇ ਕਿਉਂ ਆਣ?
ਇੱਕ ਵਾਰੀ ਜ਼ਰੂਰ ਸੇਵਾ ਦਾ ਮੌਕਾ ਦੇਣ ਇਹਨਾਂ ਨੂੰ। ਇਹਨਾਂ ਦਾ ਨਵਾਂ ਕੰਮ ਹੈ ਔਰ ਬਹੁਤ ਵਧੀਆ ਕੁਆਲਿਟੀ ਦੀ ਮਠਿਆਈ।
ਬਿਲਕੁਲ ਜੀ, ਨਵਾਂ ਕੰਮ ਹੈ, ਇੱਕ ਵਾਰੀ ਮੌਕਾ ਜ਼ਰੂਰ ਦਿਓ ਇਹਨਾਂ ਨੂੰ ਜੀ। ਆਪਾਂ ਗੱਲ ਕਰਦੇ ਹਾਂ, ਅੱਗੇ ਹੋਰ ਵੀ ਚੱਲਦੇ ਹਾਂ ਤੇ ਸਾਡੇ ਭਾਈ ਸਾਹਿਬ ਹੋਰ ਬੈਠੇ ਨੇ। ਵੈਸੇ ਤਾਂ ਬਹੁਤ ਬੋਲਦੇ ਨੇ, ਪਰ ਕੈਮਰੇ ਨੂੰ ਦੇਖ ਕੇ ਇਹਨਾਂ ਦੇ ਸਾਹ ਸੁੱਕ ਜਾਂਦੇ ਨੇ, ਪਰ ਇਹਨਾਂ ਨਾਲ ਗੱਲ ਕਰਨਾ ਚਾਹਾਂਗੇ। ਹਾਂਜੀ ਪ੍ਰਸਾਦ ਪਾਰ ਜੀ, ਕੀ ਹਾਲ ਹੈ?
ਨਮਸਕਾਰ ਜੀ।
ਥੋੜਾ ਜਿਹਾ ਅਹ, ਵਿੱਕੀ ਜੀ ਸਾਈਡ ਤੇ ਹੋਗੇ, ਥੋੜਾ ਜਿਹਾ ਸਾਈਡ ਤੇ ਹੋ ਜਾਓ, ਸਾਡੇ ਬਾਈ ਨੂੰ ਦਿੱਕਤ ਆ ਰਹੀ ਹੈ ਕੈਮਰਾ ਚਲਾਉਣ ਲੱਗੇ। ਹਾਂਜੀ, ਕੀ ਕਹੋਗੇ ਤੁਸੀਂ?
ਨਮਸਕਾਰ ਜੀ। ਇੱਕ ਵਾਰੀ ਵਿਜ਼ਿਟ ਕਰੋ ਜੀ, ਬਹੁਤ ਵਧੀਆ ਕੁਆਲਿਟੀ ਬਣਾਈ ਹੈ ਜੀ, ਬਿਲਕੁਲ ਸਾਫ ਸੁਥਰੀ ਜੀ, ਜਮਾ ਦਿਲੋਂ ਬਣਾਇਆ ਜੀ ਇਹ ਸੌਦਾ, ਕੋਈ ਹਲਵਾਈ ਵਾਲਾ ਕੰਮ ਨਹੀਂ ਕਰਿਆ ਜੀ, ਪੂਰੇ ਸ਼ੌਂਕ ਨਾਲ ਸੌਦਾ ਬਣਾਇਆ ਜੀ।
ਤੁਹਾਡਾ ਮਨ ਕਿਵੇਂ ਕਰਿਆ? ਕੰਮ ਤਾਂ ਤੁਹਾਡਾ ਡੈਰੀ ਦਾ ਮੇਨ, ਨਾਲ ਤੁਸੀਂ ਹਲਵਾਈ ਦਾ ਕਿਉਂ ਕਰਿਆ? ਕੀ ਵੀ ਤੁਹਾਡੇ ਕੋਲ ਦੁੱਧ ਆਮ ਹੋ ਜਾਂਦਾ ਜਾਂ ਕੀ ਹੋ ਜਾਂਦਾ?
ਡਿਮਾਂਡ ਸੀ ਮਾਮਾ ਜੀ ਲੋਕਾਂ ਦੀ ਵੀ ਘੱਟ ਮਿੱਠੇ ਵਾਲੀ ਬਰਫੀ ਦਿਓ ਬਣਾ ਕੇ, ਫਿਰ ਘੱਟ ਮਿੱਠੇ ਵਾਲੀ ਬਰਫੀ ਬਣਵਾਈ ਹੈ ਜੀ। ਇੱਕ ਵਾਰੀ ਤੁਸੀਂ ਤੇ ਆਪ ਸੈਂਪ ਤੇ ਚੈੱਕ ਕਰੋ ਜੀ, ਬਹੁਤ ਵਧੀਆ ਕੁਆਲਿਟੀ ਬਣਵਾਈ ਹੈ ਜੀ।
ਬਿਲਕੁਲ ਜੀ, ਬਿਲਕੁਲ। ਅੱਜ ਕੱਲ ਆਪਾਂ ਦੇਖਦੇ ਹਾਂ ਕਿ ਜ਼ਿਆਦਾ ਸ਼ੂਗਰ ਵੀ ਬਹੁਤ ਜ਼ਿਆਦਾ ਫੈਲੀ ਹੋਈ ਹੈ, ਤਕਰੀਬਨ ਹਰ ਘਰ ਦੇ ਵਿੱਚ ਸ਼ੂਗਰ ਦੇ ਪੇਸ਼ੈਂਟ ਨੇ, ਤੇ ਇਹਨਾਂ ਨੇ ਸਪੈਸ਼ਲ ਘੱਟ ਮਿੱਠੇ ਦੀ ਮਠਿਆਈ ਬਣਾਈ ਹੈ। ਇੱਕ ਵਾਰੀ ਜ਼ਰੂਰ ਪਹੁੰਚੋ। ਮੇਰੇ ਭਾ ਰਜੇਸ਼ ਕੁਮਾਰ ਜੀ ਨੂੰ, ਜਿਨ੍ਹਾਂ ਨੇ ਮੇਨ ਕੰਮ ਇਹਨਾਂ ਡੈਰੀ ਦਾ ਸੀਗਾ ਔਰ ਇਹਨਾਂ ਨੇ ਹਲਵਾਈ ਦਾ ਕੰਮ, ਇਹਨਾਂ ਨੂੰ ਪੁੱਛਦੇ ਆ ਵੀ ਇਹਨਾਂ ਦੇ ਮਾਈਂਡ 'ਚ ਕਿਉਂ ਆਇਆ ਹਲਵਾਈ ਦਾ ਕੰਮ ਕਰਨਾ। ਹਾਂਜੀ, ਕੀ ਕਹੋਗੇ, ਕਿਉਂ ਤੁਹਾਡੇ ਮਨ 'ਚ ਆਇਆ ਜੀ?
ਵੀਰ ਜੀ, ਗੱਲ ਇਹ ਹੈ, ਕੰਮ ਸ਼ੁਰੂ ਕੀਤਾ ਸੀਗਾ ਦੇਸੀ ਘਿਓ ਦੇ ਪਿੰਨੀ ਤੇ ਦੇਸੀ ਘਿਓ ਦਾ ਗਾਜਰ ਪਾਕ। ਉਥੋਂ ਕੰਮ ਮਾਲਕ ਨੇ, ਪ੍ਰਮਾਤਮਾ ਨੇ, ਵਾਹਿਗੁਰੂ ਨੇ ਐਸੀ ਸੁਣੀ ਕਿ ਆਪਾਂ ਸਾਰਾ ਕੰਮ ਹੀ ਸ਼ੁਰੂ ਕਰਤਾ ਨਾਲ। ਬਹੁਤ ਹੀ ਵਧੀਆ ਸਮਾਨ ਬਣਾਉਂਦੇ ਆ। ਆਪ ਮੈਂ ਨੱਬੇ ਪਰਸੈਂਟ ਕਾਰੀਗਰ ਮੈਂ ਆਪ ਆ ਜੀ। ਸਾਰਾ ਕੁਝ ਤਕਰੀਬਨ ਆਪ ਤਿਆਰ ਕੀਤਾ ਜੀ। ਸਮਾਨ ਦੀ ਵੈਰਾਈਟੀ ਤੁਹਾਡੇ ਸਾਹਮਣੇ ਪਈ ਹੈ ਜੀ। ਆਹ ਖੋਆ ਵੱਜੀ ਜਾਂਦਾ ਜੀ, ਟੌਪ ਦਾ ਖੋਆ ਜੀ, ਐ ਨਹੀਂ ਹੈਗਾ ਕੋਈ ਇਹਦੇ ਵਿੱਚ ਕੋਈ ਫੈਟ ਘੱਟ ਹੈ ਜਾਂ ਜੋ ਵੀ ਹੈ। ਬਹੁਤ ਵਧੀਆ ਖੋਆ ਤੁਹਾਡੇ ਸਾਹਮਣੇ ਵੱਜੀ ਜਾਂਦਾ ਜੀ।
ਹੁਣ ਦੀਵਾਲੀ ਦਾ ਹੈ, ਦੀਵਾਲੀ ਹੈ ਅੱਜ, ਕੱਲ ਵੀ ਦੋ ਦਿਨ ਦੀਵਾਲੀ ਮਨਾਈ ਜਾਣੀ ਹੈ। ਪਬਲਿਕ ਨੂੰ ਕੀ ਸੰਦੇਸ਼ ਦਿਓਗੇ, ਤੁਹਾਡੀ ਦੁਕਾਨ ਤੇ ਕਿਉਂ ਆਉਣ?
ਸਮਾਨ ਬਹੁਤ ਵਧੀਆ, ਸ਼ੁੱਧ ਸੁੱਚਾ, ਬਸ ਆਹ ਸਾਡੇ।
ਦੇਸੀ ਘਿਓ ਦੀ ਕਿਹੜੀ ਵੈਰਾਈਟੀ ਬਣਾਈ ਹੈ?
ਦੇਸੀ ਘਿਓ ਦੀ ਪਿੰਨੀ, ਗਾਜਰ ਪਾਕ, ਤੇ ਜੋ ਵੀ ਮਤਲਬ ਕਿ ਸਮਾਨ 'ਚ ਮਾੜਾ ਮੋਟਾ ਜਿਵੇਂ ਦੇਸੀ ਘਿਓ ਪੈਂਦਾ ਹੈ, ਕੋਈ ਬਰਫੀ 'ਚ ਜਲੇਬੀ ਬਣਾਈ ਹੈ ਦੇਸੀ ਘਿਓ ਦੀ ਜੀ।
ਜਲੇਬੀ।
ਜੇ ਕਿਸੇ ਸਮਾਨ 'ਚ ਘਿਓ ਪੈਂਦਾ ਹੈ, ਜੇ ਬਰਫੀ 'ਚ ਲੋੜ ਪੈ ਜਾਂਦੀ ਹੈ ਪਾਉਣ ਦੀ, ਤਾਂ ਦੇਸੀ ਪਾਉਂਦੇ ਆ।
ਬਿਲਕੁਲ ਜੀ, ਸਾਰੇ ਪਹੁੰਚੋ ਇੱਥੇ ਇੱਕ ਵਾਰੀ ਦੀਵਾਲੀ ਦਾ ਸੀਜ਼ਨ ਵਿੱਚ, ਅ, ਅੱਜ ਦੀਵਾਲੀ ਵੀ ਹੈ, ਪਹੁੰਚੋ ਸਾਰੇ, ਇੱਕ ਵਾਰੀ ਸੈਂਪਲ ਜ਼ਰੂਰ ਲੈ ਕੇ ਜਾਓ, ਫਿਰ ਉਸ ਤੋਂ ਬਾਅਦ ਤੁਸੀਂ ਦੱਸੋ ਇਹਨਾਂ ਦੀ ਕੁਆਲਿਟੀ ਕਿਸ ਤਰ੍ਹਾਂ ਹੈ।